ਦਾਣਾ ਵਧੀਆ ਬਾਈ। ਹਾਂ
ਲੱਜਣੀਆਂ ਕਿੱਥੇ ਨੇ ਜਾਂ ਪਤਾ ਨਹੀਂ ਸਾਲੇ ਕਿੱਥੇ ਕਿੱਥੇ ਰੱਖਿਆ।
ਉਹ ਬਣਾ
ਲੈ ਫੜ ਲੈ,
ਦੱਸ ਕਿਹੜੀ ਚਾਹੀਦੀ ਹੈ?
ਅਜੇ ਹੋਰ ਵਾਲੇ ਤੇ ਇਕੱਠੀਆਂ ਕਰਦੇ ਜਿਹੜੇ ਚਾਰਾਂ ਟਰੈਕਟਰਾਂ ਜੁਦੀਆਂ ਪਈਆਂ।
ਹੂੰ ਫੇਰ ਟੋਕਰੇ 'ਚ ਪਾਉਣੀ ਆ ਅੰਕਲ ਹੈ ਪ੍ਰਧਾਨ ਕੋਈ ਬੜਾ ਟੋਕਰਾ ਤੇਰੇ ਪਿਆ ਹੋਣਾ ਪ੍ਰੋਗਰਾਮ ਦਾ ਬਚਿਆ ਵਾ, ਟੋਕਰਾ ਦੇ ਜਾ।
ਲੈ ਦੇ ਜੂਗਾ।
ਹਾਂ ਚਾਪੀਆਂ ਪਾਉਣ ਨੂੰ ਲੋਟ ਆਊਗਾ। ਲੈ ਲਓ ਜੀ ਬਾਈ, ਪ੍ਰਧਾਨ ਜੀ ਪਹੁੰਚ ਗਏ ਨੇ ਖੇਤ ਵਿੱਚ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਆ ਗਿਆ ਦਿਨ ਬਾਈ।
ਹਾਂ, ਆ ਗਿਆ ਦਿਨ ਭਾਈ।
ਅੱਜ ਭਾਈ ਪ੍ਰਧਾਨ ਨੇ ਉੱਪਰ ਉੱਪਰ ਵਾਲੇ ਸਾਰੇ ਦੋ ਕਿੱਲੇ
ਹਾਂ, ਉਹਨੇ ਦੋ ਕਿੱਲੇ ਵਢਾ ਦੇਣੇ ਅੱਜ।
ਦੋ ਕਿੱਲੇ ਵਢਾ ਦੇਣੇ, ਕਿੱਲਾ ਲੇਟ ਹੈ ਡੇਢ,
ਹਾਂ, ਥੋੜੀ ਨਰਮ ਆ। ਹਾਂ,
ਉਹ ਫਿਰ ਬਾਰ੍ਹਵਾਂ ਵੱਢੂੰਗੀ। ਕਮੈਨ ਵਾਲਾ ਕਾਲਾ ਸਿੰਘ ਪਹੁੰਚ ਗਿਆ ਬਾਈ, ਪ੍ਰਧਾਨ ਜੀ ਵੀ ਪਹੁੰਚ ਗਏ, ਡੱਬਾ ਵੀ ਲਿਆਏ, ਮੱਥਾ ਟੇਕ ਕੇ ਕੰਮ ਸ਼ੁਰੂ ਕਰਨਾ ਕਹਿੰਦੇ।
ਹੋਰ ਕੀ ਆ। ਹਾਂ, ਉਹਨੇ ਟੇਕਣਾ ਹੁਣ। ਅੱਜ ਟਰੈਕਟਰ ਦੀ ਪਹਿਲੀ ਫਸਲ ਆ ਭਾਈ, ਲੱਦਣੀ ਆ।
ਹਾਂ
ਇਹਨੂੰ ਕਹਿਣਾ ਵੀ ਆਪਾਂ ਨੇ ਆ ਵੀ ਕੰਮ ਕਰਨਾ।
ਨਾ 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 ਠੀਕ ਹੈ।
ਠੀਕ ਨੀ?
ਬਾਕੀ ਸਾਹਮਣੇ ਬਾਈ ਕਮੈਨ ਵਾਲੇ ਆ ਗਏ, ਉਹ ਪਿੱਛੇ ਵਾਲਾ ਬੰਬੂ ਘਾਟ ਜਿਹਾ ਜਿਹੜਾ ਹੁੰਦਾ ਏ ਉੱਥੇ ਖੋਲ ਕੇ ਆਉਂਗੇ ਨਾ ਜੀ।
ਹੂੰ ਹਾਂ, ਉੱਥੇ ਖੋਲ ਕੇ ਆਉਣਗੇ।
ਉਹ ਪ੍ਰਧਾਨ ਉਹੀ ਕੰਮ ਹੋ ਗਿਆ, ਦਾਤੀ ਘਰ ਭੁੱਲਿਆ
ਕਿਆ ਦਾਤੀ ਲਿਆਉਣੀ ਸੀ, ਜੇ ਨਾ ਉਹ ਹੋਏ ਤਾਂ ਦਾਤੀ ਲਿਆਉਣੀ ਪੈਣੀ ਆ ਕਾਕੇ।
ਕਿਆ
ਦਾਤੀ ਜੇ ਮਸ਼ੀਨ ਪਰ ਨਾ ਹੋਈ।
ਉਹ ਤੇਰਾ ਭਲਾ ਹੋ ਜਾਵੇ। ਜੱਗੇ ਨੂੰ ਆਉਣਾ,
ਜੱਗੇ ਤਾਂ ਕੁਛ ਕਹਿ ਨਹੀਂ ਸਕਦੇ।
ਜੱਗੇ ਨੂੰ ਵੈਸੇ ਅਸੀਂ ਮਿੱਠੇ ਦੀ ਫੋਟੋ ਵੀ ਭੇਜੀ ਆ, ਉਹਨੂੰ ਅੱਜ ਕੰਮ ਹੋਣਾ ਹੈ।
ਡੱਬੇ ਦੀ ਫੋਟੋ ਭੇਜੀ ਨਹੀਂ ਤਾਂ ਉਹ ਮੂਹਰੇ ਹੁੰਦਾ ਹੈ ਨਾ।
ਹਾਂ ਕੰਮ ਹੋਣਾ ਤਾਂ ਨਹੀਂ ਆਇਆ ਕਿ ਨਹੀਂ?
ਹੂੰ
ਕਹਿੰਦਾ ਕਹਿੰਦਾ ਕਿਸੇ ਨੇ ਪਤਾ ਨਹੀਂ ਉਹ ਕਣਕ ਕਢਾਉਣੀ ਆ, ਚੱਲ ਪੂੰਗਾ ਹੜੰਬਾ
ਆਪਣੇ ਚੱਲੇ ਪੈਣਾ, ਜਿਹਨੇ ਕੱਲ ਵੱਢੀ ਚੱਲ ਪਊਗਾ।
ਚੱਲੇ ਪੈਣਾ ਭਾਈ। ਹੂੰ
ਮੀਂਹ ਤਾਂ ਐਡਾ ਹੈ ਨਹੀਂ, ਪਰ ਹੈ ਵੀ ਆ।
ਹੈ ਵੀ ਚੱਲ ਪੈਣਾ।
ਹਾਂ ਹਾਂ ਹਾਂ, ਚੱਲ ਪੈਣਾ।
ਲਓ ਜੀ ਭਾਈ ਆ ਜਾਓ ਹੁਣ, ਲਿਆਓ ਮੁੰਡਿਓ। ਆਹ ਪਲਾਟ ਬਾਈ ਵੱਢ ਦੇਣਾ ਅੰਬ ਤੇ ਇੱਧਰ ਵਾਲਾ ਆ ਰਹੇ ਹਨ ਜਿੱਥੇ ਜਵੀ ਤੀ
ਹਾਂ ਹਾਂ ਹਾਂ, ਕਿਆ ਉਹ ਕਹਿੰਦੀ ਇੱਥੇ ਨੂੰ ਕੱਢ ਲਾ ਜਾ।
ਉਰੇ ਨੂੰ।
ਨਾ ਨਾ, ਉੱਥੇ ਕਹਿ ਦੇਣਗੇ ਇੱਥੇ ਨੂੰ ਕੱਢ ਲਾ।
ਹੂੰ ਵੈਸੇ ਵਧੀਆ ਵੜਦੇ ਪ੍ਰਧਾਨ ਇਹ ਮੁੰਡੇ ਹੁਣ, ਵਧੀਆ ਵੜਦੇ। ਹਾਂ ਹਾਂ
ਹਾਂ ਵੇ ਤਾਂ ਮੀਂਹ ਨੇ ਵੇਲ ਜਿਹਾ ਕਰਤਾ।
ਮੀਂਹ ਨੇ ਕਰਤਾ ਵੇਲ ਵੀ ਦਾਤਰੀ ਲੋੜੇ ਨਹੀਂ ਪੈਣੀ, ਮਹਾਂ ਵਧੀਆ ਵੜਦੇ ਆ।
ਨਹੀਂ ਨਹੀਂ ਚੱਲ ਹੁਣ ਸਮਝਾਵਾਂਗੇ ਇਹਨੂੰ।
ਵੀ ਭਾਈ ਸਾਡੇ ਕੋਲ ਹਥਿਆਰ ਨਹੀਂ ਹੈਗਾ।
ਹਾਂ ਵੀ ਦਾਤੀ ਨਹੀਂ ਹੈਗੀ ਭਾਈ, ਬਾਕੀ ਤੁਹਾਡੀ ਮਰਜ਼ੀ ਆ। ਹੁਣ
ਹੂੰ ਲਓ ਜੀ ਬਾਈ, ਪ੍ਰਧਾਨ ਨੇ ਆਪਣੇ ਗੰਨੇ ਮਾਨੋਂ ਕੱਢ ਲਈ ਕਪੈਨ ਫਿਰ ਅੱਜ।
ਕਟਰ ਲੱਗੇ ਲਗਾਏ ਆ ਗਏ ਨੇ ਆਪਣੇ ਖੋਜਣਾ ਪੈਣ ਤੋਂ ਤੈਨੂੰ। ਮੈਂ ਹੀ ਕਿਹਾ ਤਾ ਆਹ ਕਿਆਰੇ ਚ ਬਾਥੂ ਬੂਥੂ ਜਾਂ ਬਹੁਤ ਹੋ ਗਿਆ ਕਰੀਦਾ, ਇਹ ਬੜੀ ਨਹੀਂ ਗੱਲ ਆਮਨੇ ਐਵੇਂ ਕਹੀਏ।
ਹਾਂ ਇਹ ਵੀ ਨਾ ਨਾ ਠੀਕ, ਚੱਲ ਕੋਈ ਨਹੀਂ, ਹੁਣ ਬਣੂਗੀ ਗੱਲ।
ਹਾਂ ਮੈਂ ਕਹਿੰਦਾ ਮੁੱਛ ਪੱਟ ਲੈਣੀ ਛੱਡ ਦੇ, ਮੁੱਛ ਨਾ ਪੱਟ ਲਈ ਬੋਲੇ।
ਉਹ ਪ੍ਰਧਾਨ ਕਹਿੰਦਾ ਮੁੱਛ ਨਾ ਪੱਟ ਲਈ। ਬਾਕੀ ਬਾਈ ਲੋਹ ਮਾਂ ਚੜਦੀ ਐ, ਬਹੁਤ ਚੜਾਈ ਤੀ ਉਰੇ। ਪ੍ਰਧਾਨ ਜੀ ਗੇਰ ਜ਼ਿਆਦਾ ਏ, ਨਹੀਂ ਕਿੱਥੇ ਚੜ ਜਵੇ।
ਹਾਂ ਹੁਣ ਮੁੰਡਾ ਕਾਰੀਗਰ ਬਣਾਤਾ ਲੋਕਾਂ ਨੇ,
ਬਣਾਤਾ ਕਾਰੀਗਰ ਬਾਈ, ਕਾਰੀਗਰ ਬਣਾਤਾ। ਜੂੰ ਜੂੰ ਵੱਢੀ ਜਾਂਦਾ, ਤਜਰਬਾ ਆਈ ਜਾਂਦਾ, ਏਰੀਆ ਪਤਾ ਲੱਗੀ ਜਾਂਦਾ।
ਜਿਉਂ ਜਿਉਂ ਵੀਡੀਓ ਚੱਲਦੀ ਬੰਦਾ ਕਾਰੀਗਰ ਹੋਈ ਜਾਂਦਾ ਹੁੰਦਾ ਹਨਾ।
ਆਹ ਵੀਡੀਓ 'ਚ ਵੀ ਪਤਾ ਲੱਗ ਜਾਂਦਾ।
ਹਾਂ ਪਹਿਲਾਂ ਪਹਿਲਾਂ ਹੀ ਹੱਥ ਚੱਕ ਕੇ ਰੱਖਦਾ ਅਗਲਾ।
ਫੇਰ ਲੋਡ ਹੋ ਜਾਂਦਾ ਹੈ ਪ੍ਰਧਾਨ।
ਹਾਂ ਵੇ ਲੋਟ ਹੋ ਜਾਂਦਾ। ਹੁਣ ਅਸੀਂ ਵੀ ਤੇ ਗਲਤ ਬੋਲਦੇ, ਸਾਨੂੰ ਵੀ ਕਮੈਂਟ ਵਾਲੇ ਲੋਟ ਕਰ ਦਿੰਦੇ, ਕੋਈ ਬੜੀ ਗੱਲ ਨਹੀਂ, ਠੀਕ ਨਹੀਂ ਗੱਲ।
ਨਾ ਨਾ ਹਾਂ ਨਾ ਉਹ ਪ੍ਰਧਾਨ ਜੀ ਵੀ ਵਧੀਆ ਵੱਢਦੇ ਹੁਣ ਇਹ।
ਹਾਂ
ਅਸੀਂ ਵੱਢੀ ਉਦਣ ਥੋੜੀ ਦਾਤੀ ਚੱਲੀ ਹੈ। ਬਾਕੀ ਭਾਈ ਸਾਡੇ ਵੀ ਖੁੰਝੇ ਖਾਂਜੇ ਖੇਤ ਮਾ ਕਦੇ ਅੰਬ ਕੁਛ ਨਾ ਕੁਛ ਹੁੰਦਾ ਹੀ ਹੈ। ਬੈਠੇ ਰੋਕ ਲਈ ਪ੍ਰਧਾਨ ਨੂੰ ਕੇ। ਪ੍ਰਧਾਨ ਕਹਿੰਦਾ ਬਰਾਬਰ ਮੱਥਾ ਟੇਕਣਾ ਖੜਾ ਕੇ ਤੂੰ। ਲੈ ਬਾਈ
ਮੁੱਛਾਂ ਮੂੰਹ 'ਚ ਪੈਂਦੀਆਂ, ਮੁੱਛਾਂ ਮਰੋੜਦਾ ਨਹੀਂ। ਜੇ ਮੈਂ ਮਰੋੜ ਕੇ ਆਤਾ ਫਿਰ ਨਾਸਾਂ ਨੂੰ ਐ ਲੱਗ।
ਆ ਉੱਚਾ ਪੈਂਦੀ ਆ ਭਾਈ।
ਬਰੱਪਾ ਸਿੰਘ ਨਾ ਬਣ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ
ਹਾਂ
ਕਣਕ ਦੀ ਫੋਟੋ ਦਿਖਾ ਦਿੰਦਾ ਫਿਰ, ਐ ਆਪਣੀਆਂ ਐ ਪੂਰੀਆਂ।
ਵਾਧਾ ਦਈ ਭਾਈ। ਹਾਂ
ਹਾਂ ਵਾਹ ਜੀ ਵਾਹ। ਲੈ ਭਾਈ ਮਹਾਰਾਜ ਕੀ ਪਾਤਸ਼ਾਹ। ਲੈ ਭਾਈ ਗੋਲੇ,
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ।
ਲੈ ਭਾਈ ਆਪਣਾ ਵੀ ਖੇਤੀਬਾੜੀ, ਆ ਵੀ ਆਪਣਾ ਖੇਤੀਬਾੜੀ।
ਨਾ ਭਾਈ, ਲਿਆ ਭਾਈ, ਮੱਥਾ ਟੇਕਤਾ ਮੈਂ ਵੀ।
ਟੇਕਦਾ ਵਾ ਠੀਕ ਹੈ।
ਲੈ ਭਾਈ ਟਰੈਕਟਰ ਵੀ ਦੱਸ ਦਈਏ ਭਾਈ, ਆਪਣੇ ਖੇਤੀਬਾੜੀ ਦਾ ਕੰਮ ਵੀ ਆ, ਆਪਾਂ ਨੇ ਕਣਕ ਵੀ ਲੈ ਕੇ ਜਾਣੀ ਰੋਪੜ, ਠੀਕ ਨਹੀਂ।
ਹਾਂ ਜੀ ਹਾਂ ਹਾਂ ਜੀ ਹਾਂ।
ਮਹਾਰਾਜ ਕੀ ਪਾਤਸ਼ਾਹ। ਠੀਕ ਆ ਆਪਣੇ ਲੈ
ਚੱਲ ਡਰਾਈਵਰ ਨੂੰ ਦੇ ਦੇ ਬਾਈ।
ਆਹੋ, ਇਹ ਤਾਂ ਪੱਲੇ ਕਹਿਣਾ ਕਿਤੇ ਸਾਰੀ ਛੱਡ ਦੇ।
ਪ੍ਰਧਾਨ ਬਾਈ ਚੜ ਗਿਆ ਬਾਈ ਮਸ਼ੀਨ ਦੇ ਉੱਪਰ। ਪ੍ਰਧਾਨ ਬਾਈ ਬਾਈ ਕੋਲ ਬਹਿ ਕੇ ਵਢਾਉਂਦਾ ਹੈ ਨਾ। ਦਾਣਾ ਵਧੀਆ ਬਾਈ। ਇਹ ਟੂਲ ਆਪਣੀ ਪੱਲੀ ਹੈ, ਪੱਲੀ ਨਾਲੇ ਆ ਗਈ ਕਿ ਆਪਣੀ ਉਹ ਆ?
ਨਹੀਂ, ਬੱਲੀ ਆਪਣੀ ਆ, ਬੱਲਾ ਵਧਾਉਣਾ ਮਾੜਾ ਜਿਹਾ ਪਿੱਛੇ
ਦਾਣਾ ਵਧੀਆ
ਹੈ। ਅਮਨੇ ਦਾਣਾ ਦੇਖ ਲੈ ਤੂੰ।
ਮੋਟਾ ਹੈ, ਬਾਕੀ ਚੱਕ ਕੇ ਦਿਖਾਉਂਦੇ ਆ। ਕਾਲੇ ਓਏ, ਉਹਨੂੰ ਕਹ ਗੇਅਰ ਬੈਕ ਪਾ ਕੇ ਮਾੜਾ ਨੇੜੇ ਕਰਦੇ।
ਅਗਲੇ ਗੇੜੇ।
ਪ੍ਰਧਾਨ ਜੀ ਉੱਪਰ ਬਹਿ ਕੇ ਫਾਇਦਾ ਹੋ ਗਿਆ, ਦਾਤੀ ਚੱਕਣੀ ਨਹੀਂ ਪਈ ਹੈ।
ਹਾਂ ਇੱਕ ਸੁਣ ਲੈ, ਚਲੋ ਟਾਈਮ ਟਾਈਮ ਦੀ ਗੱਲ, ਸਾਰੇ ਉਹ ਡੋਲ ਵੀ ਚੱਕਦੀ ਨੇ, ਮੁੜ ਕੇ ਫੇਰ ਲਾਤੀ ਉਹ।
ਹਾਂ ਨਜ਼ਾਰਾ ਆ ਗਿਆ ਭਾਈ। ਆਪਾਂ ਕਹੀ ਜਾਂਦੇ ਟੈਂਕ ਨਹੀਂ ਭਰਦਾ, ਟੈਂਕ ਜਾਂ ਪੈਂਦਾ ਫੇਰ ਦੱਸਦਾ ਵੀ ਇਹ ਕੀਲਾ ਹੀ ਆਉਂਦਾ ਪੂਰਾ ਇਹ ਚ।
ਹਾਂ ਪੂਰਾ ਕੀਲਾ।
ਚੱਲ ਬਾਈ, ਦਾਣਾ ਨਿੱਗਰ ਆ ਬਾਈ, ਮੋਟਾ ਪੂਰਾ।
ਮੱਕੀ ਮਰੀ ਦਾ ਮੁੱਲੇ ਮੁੜ ਜਾਵੇ।
ਹਾਂ ਮੋਟੀ ਬਹੁਤ ਆ ਪ੍ਰਧਾਨ ਕਣਕ ਬਾਈ, ਰਿਕਾਰਡ ਹੈ।
ਲੈ ਸਰਕਾਰਾਂ ਨੂੰ।
ਵਧੀਆ ਐਨ ਵਧੀਆ। ਰੱਖਣੀ ਆ
ਹਾਂ ਹੁਣ ਤਾਂ ਰੱਖੂਗੇ।
ਬੀਜ ਰੱਖਦਾ ਹੁੰਦਾ। ਉਹ ਗੰਨੇ ਵੀ ਆਏ ਪਏ ਬਾਈ, ਕੀ ਗੱਲ ਆ?
ਉਹ ਗੰਨੇ ਤਾਂ ਮੈਂ ਘਰਾਂ ਦੇ ਆਣੇ ਜੋਗੇ ਰੱਖੇ ਵੇ ਤੇ, ਮੈਂ ਕਿਹਾ ਜੇ ਬੱਚੇ ਲਿਆ ਕੇ ਸਿੱਟ ਦੇਣੇ ਆ,
ਅੱਛਾ ਉਹ ਸੈਟੇ ਨਹੀਂ ਹੋਏ
ਸਿੱਟੇ ਨੀ ਅੱਜ ਸਿੱਟ ਦੇਣੇ, ਫਿਰ ਵੀ ਹੈਗੀ ਜਾਨ।
ਹੈਗੀ ਆ?
ਹਾਂ ਪਚਾਸੀ ਆ।
ਠੀਕ ਹੈ ਠੀਕ ਹੈ।
ਹਾਂ ਉਹ ਹਲੇ ਆਸ਼ਵੀਰ ਵਾਲਾ ਵੀ ਰੱਖਿਆ ਵਾ, ਚਾਰ ਭਰੀਆਂ ਉਹ ਵੀ ਬੀਜਣੀਆਂ।
ਪ੍ਰਧਾਨ ਡਰਾਈਵਰ ਬਦਲ ਗਿਆ।
ਹਾਂ ਡਰਾਈਵਰ ਬਦਲੇਗਾ, ਉਹ ਕਹਿੰਦਾ ਰੋਟੀ ਖਾਣੀ
ਆਇਆ ਰੋਟੀ ਖਾਣੀ ਬੰਦੇ ਨੇ ਬਾਈ, ਡਰਾਈਵਰ ਬਦਲ ਗਿਆ।
ਹਮਨੇ। ਠੀਕ ਆ,
ਵਧੀਆ। ਪੂਰੀ ਖੜਾ ਹੋਣਾ, ਟਰੈਕਟਰ ਬੰਦ ਕਰ ਦਵਾਂ ਕਿ ਹੋਰ ਪਾਸੇ ਲੈ ਕੇ ਜਾਣਾ?
ਦੇਖ ਲੈ ਬੰਦ ਕਰਨਾ ਫਿਰ ਲੈ ਜੂਗੇ। ਪਿੱਛੇ ਡਾਲੇ ਤੇ ਉਹ ਵੀ ਲਿਆਉਣੀ ਪੱਲੀ ਤਾਂ ਲਿਆਂਦੀ ਏ।
ਓਕੇ ਓਕੇ ਆ।
ਓਕੇ ਆ ਭਾਈ ਰਿਪੋਰਟ।
ਹਾਂ ਚੂਹਾ ਤਾਂ ਹੈਗਾ, ਢੇਰੀਆਂ ਲੱਗੀਆਂ ਵਾ ਮਿੱਟੀ।
ਹਮਨੇ ਚੂਹਾ ਬਹੁਤ ਆ, ਮੈਂ ਕਹਿੰਦਾ ਦੋ ਦੋ ਬੋਰੀਆਂ ਭਰ ਦੇਣ ਖੱਡਾਂ ਦੀਆਂ।
ਹੂੰ ਪ੍ਰਧਾਨ ਟਾਈਮ ਕੁਛ ਵੀ ਨਹੀਂ ਲੱਗਦਾ ਹੈਗਾ ਵੱਢਣ ਨੂੰ, ਵੀ ਨਵੇੜਾ ਹੀ ਹੁੰਦਾ ਜਾਂਦਾ ਹੈ।
ਹੂੰ ਹਾਂ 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 ਜੇ ਖੜੀ ਹੋਵੇ ਉਹਨੇ ਫਿਰ ਘੱਟ ਟਾਈਮ ਲੱਗਦਾ।
ਹਾਂ ਚੂਹਾ
ਮੇਰੇ ਵੀ ਲਾਈਨਾਂ ਵਿੱਚ ਗਿਰ ਗਈਆਂ ਜਿੱਥੇ ਚੂਹੇ ਨੇ ਗੇਰਤੀਆਂ, ਕੁਛ ਡੌਲ ਆ ਜਿੱਥੇ ਉਹ ਉੱਥੇ ਗਿਰ ਗਈਆਂ।
ਮਸ਼ੀਨ ਵੀ ਦੇਖ ਕੇ ਚਲਾਉਣੀ ਪੈਂਦੀ ਨਹੀਂ, ਮਿੱਟੀ ਚੜਦੀ ਹੈ ਬਾਈ।
ਹਾਂ ਹਾਂ ਹਾਂ
ਪੈਸੇ ਬਾਈ ਊਂ ਧੁੱਪ ਪੂਰੀ ਆ, ਖੜਕ ਗਈ ਕਣਕ।
ਹਾਂ ਪਰ ਚੱਲਦਾ ਦੇਖਣ
ਹਾਂ ਖੁਸ਼ ਆ ਬਾਈ,
ਮੋਟਾ ਕੰਮ।
ਬਸ ਠੀਕ ਹੈ, ਕੰਮ ਓਕੇ ਆ ਬਾਈ ਕਹਿੰਦਾ ਹੈ ਨਾ,
ਹਾਂ ਬਸ ਕੰਡੇ 'ਚ ਬਰਕਤ ਕਰੇ ਮਹਾਰਾਜ।
ਕੰਡੇ 'ਚ ਬਰਕਤ ਕਰੇ ਮਹਾਰਾਜ। ਠੀਕ ਹੈ ਠੀਕ ਹੈ। ਕਰਦਾ ਬਹੁਤ ਹੈ।
ਪ੍ਰਧਾਨ ਜੱਗੇ ਨਾ ਕੇ ਰਹਿ ਕੇ ਹੱਥ ਤੇਰੀ ਵੀ ਹੈ। ਪ੍ਰਧਾਨ ਜੀ ਜੱਗੇ ਨਾ ਕੇ ਰਹਿ ਕੇ ਹੱਥ ਤੇਰੀ ਵੀ ਆ ਹੋ ਗਈ ਹੱਥ ਦਾਣਾ ਨਹੀਂ ਛੱਡੀ ਦਾ।
ਆਹੋ ਹਾਂ ਹਾਂ
ਉਹ ਵੀ ਤਾਂ ਗਿਰਨਾ ਹੀ ਹੈ, ਕਿਸੇ ਦੇ ਮੂੰਹ ਪੈ ਜੂ।
ਕਿਲੋ ਹੋਣੇ ਆ ਪੱਚੀ ਇਹਦੇ
ਕਿਲੋ
ਇਹਦੇ ਖੰਡਾ ਤੇ ਅੱਧੇ ਖਿੰਡ ਕੇ ਥੱਲੇ।
ਹਾਂ ਸੀਟੀ ਲੱਗੀ ਵੀ ਹੈ। ਝੋਟਾ ਹੈ ਪ੍ਰਧਾਨ, ਹੈਗੀ ਗੱਲਬਾਤ। ਬੱਟਾ ਬੁੱਟਾ ਨਹੀਂ ਬਾਈ ਵੱਡੀਆਂ ਅੱਜ, ਇੱਕਣੇ ਡੈਮੋ ਦੇਖੀ ਹੈ ਵੀ ਕੋਈ ਪਰਵਾਹ ਨਹੀਂ। ਲੈ ਕੁਛ ਨਹੀਂ ਪਤਾ ਬਾਈ ਟਰੈਕਟਰ ਨੂੰ। ਪ੍ਰਧਾਨ ਇੱਕਣਾ ਛਾਵਾਂ ਚਾਹੀਦੀ ਹੈ, ਇੱਕਣਾ ਛਾਵਾਂ ਚਾਹੀਦੀ ਹੈ, ਫੇਰ ਸਵਾਦ ਹੈ ਕੰਮ ਕਰਨੇ ਦਾ।
ਹਾਂ ਆਮਨੇ ਹੋ ਜਾਣੀ ਸ਼ਾਮ।
ਪ੍ਰਧਾਨ ਜੀ ਹੈਗਾ ਫਰਕ ਫੋਰ ਬਾਈ ਫੋਰ ਦਾ?
ਹਾਂਜੀ ਹਾਂ ਆਮਨੇ ਫਰਕ ਆ ਬਾਈ।
ਖਾਲਾ ਖੋਲਾ ਪਤਾ ਲੱਗਿਆ ਕੁਛ?
ਹੂੰ ਨਹੀਂ ਪਤਾ ਲੱਗਿਆ ਹੈਗਾ।
ਜੇ ਹੋਰ ਤੇਜ਼ੀ ਲੱਗੇ ਤਾਂ ਬੀ ਵਨ ਲਾ ਲਵੇ ਵੀ ਜਮੀ ਹੌਲੀ ਕੱਢਣਾ ਵੀ ਜੇ ਦੇਖਦਾ ਵੀ ਤੇਜ਼ ਆ ਵੀ ਕਿਤੇ ਪਲਟਣਾ ਖਤਰਾ, ਫਿਰ ਬੀ ਵਨ ਲਾ ਲਵੇ, ਫਿਰ ਹੋਰ ਥੋੜਾ ਕੱਢ ਲੈ।
ਹਾਂ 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 ਆਪਣੇ ਉਹ ਵੀ ਚੱਲ ਡਰ ਡਰ ਲੱਗਦਾ ਬੈਰੰਗਾ ਬੂਰੰਗਾ ਦਾ ਟਰਾਲੇ ਟੂਲੇ ਦੇ।
ਹਾਂ ਬੀ ਟੂ ਬੀ ਟੂ ਮੈਂ ਵੀ ਕਿਹੜਾ ਠੀਕ ਹੈ ਵੀ ਪਰਵਾਹ ਨਹੀਂ ਹੈਗੀ।
ਨਹੀਂ ਬਹੁਤ ਵਧੀਆ ਏ। ਹੂੰ ਹਾਂ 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 ਪੈਸੇ ਹੀ ਬਹੁਤ ਹੈ ਜੀ ਵਿਚਾਰਾ।
ਜੀਟਰ ਤੇ ਤਾਂ ਬਹੁਤ ਉੱਪਰ ਆ ਪ੍ਰਧਾਨ। ਹੂੰ ਹਾਂ ਨਵੀਂ ਦੇਖਣੀ ਬਾਈ। ਹੁਣ ਤਾਂ ਟਰਾਲਾ ਟਰਾਲ ਟਰੈਕਟਰ ਦੋਹੇ ਨਵੇਂ ਐ, ਦੋਹੇ ਚੀਜ਼ਾਂ ਬ੍ਰਾਂਡ ਹੈ ਹੁਣ ਇਹ।
ਹੂੰ ਹਾਂ ਬਸ
ਪ੍ਰਧਾਨ ਹੁਣ ਵੇਟ ਲਵਾ ਦੇ,
ਆਪਣੇ ਲਵਾਵਾਂਗੇ ਬੇਟ।
ਵੇਟ ਕੇ ਵਧੀਆ ਲੱਗਣੇ ਆ।
ਹਾਂ
ਜੇ ਕੋਈ ਬੰਪਰ ਦਾ ਬਾਈ ਕਹਿੰਦੇ ਵੀ ਜੇ ਕਟਾਈ ਕਰਦੇ ਨਾ ਟਾਇਰ ਲੱਗਦਾ ਕਹਿੰਦੇ ਨਾਲ ਵੀ, ਫਿਰ ਆ ਟਾਇਰ ਵੱਡ ਹੋਈ ਜਾਂਦਾ ਹੈ ਤਾਂ ਕਰਕੇ
ਹਾਂ ਆਪਣੇ ਬਹੁਤ। ਹੂੰ ਮੈਂ ਦੇਖਿਆ ਦੋ ਟਰੈਕਟਰਾਂ ਦੇਖਿਆ ਵੱਢ ਹੁੰਦੇ ਉਹਨਾਂ ਦੇ।
ਹੂੰ ਵੀ ਉਹ ਲਵਾ ਦੇਣਾ ਫਿਰ ਵੇਟ ਲਵਾ ਦੇਵੇ,
ਹਾਂ ਬੇਟੇ ਲਵਾ ਦੇਣਾ। ਹਾਂ ਮਾੜਾ ਜਿਹਾ ਬਜਟ ਜਿਹਾ ਦੇਖ ਕੇ।
ਜ਼ਿਆਦਾ ਨਾ ਲਵਾਵੇ, ਚੁੱਲ੍ਹਾ ਹੀ ਲਵਾ ਕੇ ਦੋ ਤਿੰਨ ਪਲੇਟਾਂ ਟੰਗ ਲਵੇ।
ਹਾਂ ਮੈਨੂੰ ਤਾਂ ਇੰਨੀ ਲੋੜ ਵੀ ਨਹੀਂ ਪੈਣੀ ਹੁਣ ਜੱਗੇ ਨੂੰ, ਹਸ਼ਵੀਰਾਂ ਨੂੰ ਤਾਂ ਲੋੜ ਜ਼ਿਆਦਾ।
ਇਹ ਦੋ ਕੁ ਪਲੇਟਾਂ ਦਾ ਆਏ ਆ ਪ੍ਰਧਾਨ ਵੀ ਟੌਰ ਜੀ ਹੋਏ ਨੇ ਮੂਹਰੇ ਤੇ, ਹੁਣ ਖਾਲੀ ਦਿਖਦਾ।
ਹਾਂ ਬਸ ਜਿਹੜਾ ਮੂਹਰਾ ਖਾਲੀ ਜਿਹਾ।
ਹਾਂ ਚੁੱਲ੍ਹਾ ਵੀ ਨਹੀਂ ਹੈਗਾ ਕੰਪਨੀ ਵਾਲੇ ਬਾਈ, ਇਹ ਚੁੱਲ੍ਹਾ ਜਿਹਾ ਵੀ ਨੀ ਲਾਇਆ, ਜੇ ਚੁੱਲ੍ਹਾ ਜਿਹਾ ਵੀ ਹੋਵੇ ਫਿਰ ਮੂਹਰੇ ਨੂੰ ਲੱਗ ਜੀ ਦੇਖਦੀ।
ਹੂੰ
ਹੁਣ ਖਾਲੀ ਹੈ ਜਮਾਂ ਹੀ।
ਹਾਂ ਜਾਣੀ ਚੱਲੋ। ਹੂੰ
ਭਾਈ ਚੀਜ਼ ਬ੍ਰਾਂਡ ਹੈ, ਹੁਣ ਸਮਾਨ ਤਾਂ ਘਟਾਉਣਾ ਹੀ ਉਹਨਾਂ ਨੇ, ਵਿਕਦੀ ਹੈ।
ਵਿਕਦੀ ਆ।
ਜਿਹੜੀ ਚੀਜ਼ ਨਾ ਵਿਕੇ ਫਿਰ ਉਹ ਸ਼ਿੰਗਾਰ ਕਰਦੀ ਹੈ, ਫਰਕ ਹੈ।
ਹੋਰ ਕੀ ਆ, ਫਿਰ ਤਾਂ ਰੂਟਾਵੀਟਰ ਵੀ ਨਾਲ ਦੇਣ ਲੱਗ ਜਾਂਦੇ ਫਿਰ ਤਾਂ।
ਹਾਂ ਵੀ ਜਿਹੜੀ ਚੀਜ਼ ਬਾਈ ਨਹੀਂ ਵਿਕਦੀ ਉਹਨੂੰ ਸ਼ਿੰਗਾਰ ਦਾ ਅਗਲਾ, ਜਿਹਦਾ ਵਿਕਦਾ ਅਗਲਾ ਕਹਿੰਦਾ ਖੋਲੋ ਇਹਦਾ, ਆਹ ਚੀਜ਼ ਵੀ ਵਿਕਦਾ ਹੈ।
ਹੂੰ ਬਾਕੀ ਹੁਣ ਕੱਲ ਨੂੰ ਦੇਖਦੇ ਆ ਮੰਡੀ ਜਾਣਾ,
ਬਾਕੀ ਪ੍ਰਧਾਨ ਕਹਿੰਦਾ ਨਾ ਇੱਕ ਵੀ ਇੱਕ ਆਹ ਸਲਾਂਸਰ 'ਤੇ ਜਾਲੀ ਜੀ ਲੱਗਦੀ ਹੈ, ਕਹਿੰਦਾ ਵੀ ਜਾਲੀ ਲਵਾਉਣੀ, ਪਤਾ ਨਹੀਂ ਮੈਂ ਤਾਂ ਦੇਖੀ ਨਹੀਂ ਹੈਗੀ ਬਾਈ ਨੇ ਦੇਖ।
ਇਹਨੂੰ ਟੇਪ ਲਾਉਣੀ। ਹੂੰ ਆਮਨੇ ਮੈਂ ਦੇਖੀ ਆ।
ਹਾਂ ਇੱਕ ਆਹ ਟੇਪ ਮਾੜੇ ਜਿਹੇ ਕਾਲੇ ਕਰਾਉਣੇ ਵੀ ਚਿੱਟੇ ਵਧੀਆ ਨਹੀਂ ਲੱਗਦੇ, ਥੋੜੇ ਜਿਹੇ ਕਾਲੇ ਕਰਾ ਲੈਣੇ ਵੀ ਵੀ John Deere ਸਟicker ਲਵਾ ਲੈਣੇ।
ਹੂੰ ਹਾਂ ਥੋੜੇ ਜੇ, ਹਾਂ ਕੱਲ ਨੂੰ ਕਰਾਉਣੇ ਇਹ।
ਨਾ ਨਾ ਠੀਕ ਆ।
ਹੋਰ ਕਿਆ,
ਆ ਵੀ ਮੈਂ ਦੇਖੂੰਗਾ ਬਾਈ ਦੀ ਵੀਡੀਓ ਕੱਢ ਕੇ, ਕਹਿੰਦਾ ਵੀ ਸਲਾਂਸਰ ਦੇ ਉੱਪਰ ਕਵਰ ਜਿਹਾ ਲੱਗ ਜਾਂਦਾ, ਵੀ ਕਿਆ ਸਿਸਟਮ ਹੈ।
ਹੋਰ ਕਿਆ, ਮੇਰੇ ਕੋਲ ਹੈਗਾ ਬਾਈਆਂ ਦਾ ਨੰਬਰ, ਜੇ ਕਿਸੇ ਦਾ ਹੋਇਆ ਦੱਸ ਵੀ ਦਿਓ, ਲੈ ਵੀ ਆਵਾਂਗੇ ਮੈਨੇ ਜੀ ਲਾਗੇ ਪਾਸੇ।
ਅੱਛਾ ਵੀ ਇਹਦੇ ਉੱਪਰ ਜਾਲੀ ਲੱਗਦੀ ਹੈ, ਮੈਂ ਤਾਂ ਮੈਨੂੰ ਵੀਡੀਓ ਭੇਜੀ, ਮੈਂ ਦੇਖੂੰਗਾ।
ਠੀਕ ਆ। ਨਹੀਂ ਮੈਂ ਸਕਰੀਨ ਸ਼ਾਟ ਹੀ ਲੱਤਾ ਵਾ ਬੰਦੇ ਦਾ।
ਅੱਛਾ ਫੋਨ ਕਰ ਲੂਗੇ।
ਹੂੰ ਠੀਕ ਨੀ।
ਚਲਿਏ
ਹਾਂ ਬਸ ਆਪਣੇ ਚੱਲਦੇ ਹੁਣ ਮੰਡੀ 'ਚ, ਮੈਂ ਕਿਹਾ ਕੱਲ੍ਹ ਨੂੰ ਜਾਣਾ, ਸਵੇਰੇ ਜਾਵਾਂਗੇ ਫਿਰ ਵਿਹਲੇ ਹੋ ਕੇ ਆ ਜਾਂਗੇ।
ਹੂੰ ਠੀਕ, ਸਵੇਰੇ ਜਾਇਓ ਜੀ।
ਠੀਕ ਨੀ ਗੱਲ?
ਅਸੀਂ ਵੀ ਪਹਿਲਾਂ ਸ਼ਾਮ ਨੂੰ ਜਾਣਾ ਤਾਂ ਫਿਰ ਬਾਈ ਨੂੰ ਫੋਨ ਕਰ ਲਿਆ, ਕਹਿੰਦਾ ਨਹੀਂ ਵੀ ਸਾਜਰੇ ਆਇਓ, ਸਾਜਰੇ ਆਏ ਦਾ ਫਾਇਦਾ ਨਹੀਂ ਵੀ ਦੂਏ ਬੰਦੇ ਇਤਰਾਜ਼ ਕਰਨ ਲੱਗ ਜਾਂਦੇ ਫਿਰ
ਹੂੰ ਨਹੀਂ ਨਹੀਂ ਗੱਲ ਵੀ ਠੀਕ ਆ।
ਵੀ ਨਹੀਂ ਸ਼ਾਮ ਨੂੰ ਆਇਆ ਵੀ ਅਗਲਾ ਕਹਿੰਦਾ ਸਾਡੀ ਭਰੀ ਨਹੀਂ ਆਏ ਨਹੀਂ ਗੱਲ ਨੰਬਰ।
ਹਾਂ ਵੀ ਲੈ ਨੰਬਰ ਭੰਦੇ ਆ।
ਹਾਂ ਸਹੀ ਗੱਲ ਆ, ਰੂਲ ਰੂਲੇ ਆ।
ਹਾਂ ਆਪਣੇ ਸਾਰਿਆਂ ਦਾ ਹੁਣ ਇਹੀ ਕੰਮ ਆ, ਸਭ ਨੂੰ ਹੀ ਛੇਤੀ ਯਾਰ, ਕੋਈ ਹੌਲੀ ਵਾਲਾ ਤਾਂ ਹੈ ਨਹੀਂ। ਠੀਕ ਨੀ ਗੱਲ?
ਹੂੰ ਸਹੀ ਗੱਲ ਆ ਜੀ, ਚਾਹ ਕਿੱਲਾ ਕਿਸੇ ਦੇ ਚਾਹ ਦਸ ਕਿੱਲੇ, ਸਭ ਕਾਲੀ ਹੈ।
ਮੈਂ ਪਟਵਾਰੀ ਕੋਲ ਚਲੇ ਗਿਆ ਇੱਕ ਦਿਨ ਰੋਪੜ, ਪਟਵਾਰੀ ਕੋਲ ਮੈਂ ਢਾਈ ਵਜੇ ਚਲੇ ਗਿਆ, ਕਹਿੰਦਾ ਵੀ ਚਾਰ ਵਜੇ ਆ ਜੀ।
ਹਾਂ ਜੀ। ਅੱਛਾ ਜੀ,
ਮੈਂ ਕਿਹਾ ਪਟਵਾਰੀ ਸਾਹਿਬ ਲੰਘ ਨਾ ਜਾਣ ਕਿਤੇ।
ਸਾਜਰੇ ਚਲੇ ਗਏ
ਜੰਨੇ ਨੂੰ ਮੈਂ ਗਿਆ, ਇੰਨੇ ਨੂੰ ਦਸ ਵੀਹ ਅੱਠ ਦਸ ਬੀਬੀਆਂ ਆ ਗਈਆਂ, ਅੱਠ ਦਸ ਬੰਦੇ ਆ ਗਏ।
ਫੇਰ ਨੰਬਰ ਲੱਗ ਗਏ।
ਮੈਂ ਕਿਹਾ ਉਰੇ ਮੇਰਾ ਕਿੱਥੇ ਨੰਬਰ ਲੱਗਣਾ ਭਾਈ?
ਹੂੰ ਹੂੰ
ਠੀਕ ਨੀ ਗੱਲ? ਵੀ ਕਿਹਦੇ ਗੱਲ ਕਰੂਗਾ? ਉਹ ਤਾਂ ਇੱਕ ਬੰਦਾ ਗੱਡੀ ਦੇ ਵਿੱਚ ਬੈਠਾ ਤਾਂ ਉਹ ਮੈਨੂੰ ਪੁੱਛ ਲਿਆ ਵੀ ਪਟਵਾਰੀ ਨੇ ਕਿੰਨੇ ਵਜੇ ਆਉਣਾ, ਮੇਰੇ ਤੇ ਬਾਅਦ ਉਹ ਆਇਆ।
ਅੱਛਾ ਜੀ।
ਚੱਲ ਉਹ ਰੋਪੜ ਦਾ ਲੋਕਲ ਇਹਦਾ, ਕਹਿੰਦੇ ਮੈਂ ਤਾਂ ਪਟਵਾਰੀ ਦਾ ਗੱਲਬਾਜੀ ਕਰਨੀ।
ਹਾਂ ਜੀ।
ਚੱਲ ਜਾਂ ਸਾਰੇ ਅੰਦਰ ਜਾਣ ਲੱਗੇ ਆ, ਉਹ ਬੰਦਾ ਗੱਡੀ ਚੋਂ ਨਿਕਲ ਕੇ ਆ ਗਿਆ, ਨਹੀਂ ਜਿਹਨੂੰ ਪਟਵਾਰੀ ਆ।
ਹਾਂ ਹਾਂ
ਕਹਿੰਦਾ ਗੱਲ ਸੁਣ ਲਓ, ਸਾਰੀ ਸਾਈਡ ਤੇ ਹੋ ਜਾਓ, ਕਹਿੰਦਾ ਬਾਬਾ ਜੀ ਆ ਸਾਰਿਆਂ ਤੋਂ ਪਹਿਲਾਂ ਆਇਆ।
ਅੱਛਾ
ਮੈਂ ਕਿਹਾ ਬਾਈ ਤੇਰਾ ਸ਼ੁਕਰ ਆ। ਦੇਖ ਲੈ ਸਾਢੇ ਚਾਰ ਵਜੇ ਪਟਵਾਰੀ ਆ, ਗਰਦੌਰੀਆਂ ਕਰਦੇ ਫਿਰਦੇ ਆ, ਉਹ ਵੀ ਵਿਚਾਰੇ ਖੇਤਾਂ 'ਚ ਜਾ ਕੇ।
ਹਾਂ ਹਾਂ ਹਾਂ
ਚੱਲ ਮੈਂ ਕਿਹਾ ਬਾਈ ਧੰਨਵਾਦ ਆ, ਤਾਂ ਮੇਰਾ ਨੰਬਰ ਲਵਾਤਾ, ਨਹੀਂ ਤਾਂ ਮੈਨੂੰ ਸੱਤ ਇੱਥੇ ਹੀ ਵੱਜ ਗਏ ਤੇ।
ਹਾਂ ਨਾ ਆਪਾਂ ਕਹਿ ਸਕਦੇ ਕਿਸੇ ਨੂੰ, ਕਿਆ ਪਤਾ ਕੌਣ ਪਹਿਲਾਂ ਆਇਆ।
ਹਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਹੂੰ ਹੂੰ
ਹਾਂ ਠੀਕ ਨਹੀਂ ਗੱਲ? ਉੱਥੇ ਭਾਵੇਂ ਧੱਕਾ ਪਟਵਾਰੀ ਕੋਲ ਜਾ ਕੇ, ਉਹਦਾ ਕਹਿੰਦਾ ਬਾਬਾ ਜੀ ਪਹਿਲਾਂ ਆਏ ਵੀ ਬਾਬਾ ਜੀ ਨੂੰ ਜਾਣ ਦਿਓ। ਮੈਂ ਕਿਹਾ ਬਾਈ ਧੰਨਵਾਦ ਤੇਰਾ, ਮੈਂ ਤਾਂ ਮੁੜ ਕੇ ਫੇਰ ਕਰਕੇ ਧੰਨਵਾਦ।
ਹੂੰ ਆ ਨਿੱਗਰ ਆ ਬਾਈ, ਦੇਖੋ ਚੜ੍ਹਦੇ ਨੂੰ ਇਹ ਚਾਹੀ ਇੱਕ ਸਾਈਡ ਹੈ, ਇਹਦੇ ਬਗੈਰ ਔਖਾ ਹੋਣਾ ਤਾਂ ਜੇ ਨਾ ਹੁੰਦੀ।
ਹੂੰ ਹਾਂ ਆਪਣੇ ਚੜੇ ਨਹੀਂ ਹੋਣਾ।
ਹੂੰ ਸਟੈਪ ਪੂਰਾ ਹੈਵੀ ਹੈ ਬਾਈ ਆਹ।
ਹਾਂ ਐ ਤਾਂ ਹੁਣ ਕੱਲ ਜੱਗੇ ਕੋਲ ਗਏ ਤੇ ਉੱਥੇ ਬਾਈ ਨੇ ਤੀਹ ਹਜ਼ਾਰ ਰੁਪਏ ਦਾ ਲਵਾਇਆ ਪਲੇਟਫਾਰਮ ਜੀ।
ਹੂੰ ਹਾਂ ਪਲੇਟਫਾਰਮ ਬਹੁਤ ਬੜਾ ਦਾ।
ਹਾਂ ਪਰ ਉਹ ਥੋੜਾ ਜਿਹਾ ਉੱਚਾ,
ਹੂੰ ਨੀਵਾਂ ਚਾਹੀਦਾ ਦਾ।
ਹਾਂ ਥੋੜਾ ਨੀਵਾਂ ਚਾਹੀਦਾ। ਹਾਂ ਨਾ ਮਨੇ।
ਹੂੰ ਥੇਲਾ ਪ੍ਰਧਾਨ ਕਿੰਨਾ ਕੁ ਇੰਜਣ ਐਨ ਪਿਆ ਸਾਫ
ਹਾਂ ਅਮਨੇ ਇੱਕ ਦੇਖ ਲੈ ਤੂੰ।
ਸਾਫ ਪਿਆ, ਕਿਧਰੇ ਤੇ ਵੀ ਮਾੜਾ ਜਿਹਾ ਗਰਦਾ ਹੀ ਹੋਊਗਾ, ਮਿੱਟੀ ਲੱਗੀ ਵੀ ਉਹ ਨਹੀਂ ਲਿਬੜਨਾ, ਜਾਂ ਤੇਲ ਨਹੀਂ ਨਿਕਲਣਾ ਕਿਸੇ ਪਾਸੇ ਨੂੰ, ਤੇਲ ਆਊਗਾ ਤਾਂ ਹੀ ਲਿਬੜੂਗਾ ਜੀ।
ਹੂੰ ਹਾਂ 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 ਹੂੰ ਬਸ ਹਾਂ
ਵੀ ਆਹੀ ਚੀਜ਼ ਹੈ, ਕਹਿੰਦੇ ਵੀ ਇਹਦੀ ਲਾਈਫ ਬਹੁਤ ਜ਼ਿਆਦਾ ਹੈ।
ਹੂੰ ਫਿਰ ਇੱਕ ਬਾਈ ਕਹਿੰਦਾ ਵੀ ਐਡਾ ਟਰੈਕਟਰ ਕਾਹਤੇ ਲੈ ਲਿਆ।
ਹੂੰ
ਫਿਰ ਮੈਨੂੰ ਆਇਆ ਵੀ ਚੱਲ ਮੇਰਾ ਮੁੰਡਾ ਵੀ ਆ ਕੇ ਖੇਤੀ ਕਰਨ ਲੱਗ ਜੂਗਾ, ਸ਼ੌਂਕ ਪਊਗਾ।
ਹੂੰ ਨਿਆਣਾ ਗਾਂ ਸ਼ੌਂਕ ਪਾਊਗਾ
ਪਰ ਮੈਨੂੰ ਬਾਹਰ ਬੂਹਰ ਗੱਲ ਐਡਾ ਕੋਈ ਮੋਹ ਨਹੀਂ ਹੈਗਾ ਬਾਈ ਜੀ। ਮੈਂ ਕਹਿੰਦਾ ਵੀ ਨਿਆਣੇ ਆ ਕੇ ਖੇਤੀ ਕਰਨ ਲੱਗ ਜਾਣਾ ਆਪਣਾ, ਠੀਕ ਨਹੀਂ? ਜਿਹੜੇ ਬਾਹਰ ਬੈਠੇ ਆ, ਬਾਹਰ ਵੀ ਦਿਹਾੜੀ ਉਹਨੇ ਹੌਲੀ ਹੌਲੀ ਆਉਣਾ ਪੈਣਾ।
ਵੀ ਜਿੰਨਾ ਟਾਈਮ ਕਮਾ ਲਿਓ ਤੇ ਬਾਹਰ ਮੋਰੇ ਆ ਕੇ ਬੰਦਾ ਖੇਤੀ ਕਰੇ।
ਹਾਂ ਹਾਂ ਹੁਣ ਮੇਰਾ ਮੁੰਡਾ ਕਹਿੰਦਾ ਵੀ ਆਹ ਟਰੈਕਟਰ ਲੈਣਾ, ਲੈ ਲੈ ਜੇ ਲੈਣਾ, ਵੀ ਮੈਂ ਵੀ ਦੇਖ ਲਿਆ ਕਰੂੰਗਾ। ਹੁਣ ਨਿਆਣੇ ਨੇ ਇੱਥੇ ਖੇਤ 'ਚ ਗੇੜੇ ਦਿੱਤੇ, ਸਾਰੇ ਟੱਬਰ ਨੇ ਗੇੜੇ ਦੇ ਲਏ ਉਰੇ।
ਵਧੀਆ ਰਿਹਾ।
ਠੀਕ ਨਹੀਂ ਗੱਲ?
ਨਾ ਨਾ ਠੀਕ ਆ।
ਹਾਂ, ਨਿਆਣੇ ਦਾ ਸ਼ੌਂਕ ਪੈਦਾ ਹੋ ਜਾਵੇ।
ਹੂੰ ਉਹੀ ਤਾਂ ਚੀਜ਼ ਆ ਬਾਈ, ਚੀਜ਼ ਨਹੀਂ ਹੈਗੀ ਬਾਈ।
ਠੀਕ ਨਹੀਂ ਗੱਲ? ਖੇਤੀ ਵਰਗੀ ਤਾਂ ਮਨੇ ਕੋਈ ਚੀਜ਼ ਨਹੀਂ ਹੈਗੀ। ਹਾਂ
ਜਿਹਨੇ ਜ਼ਮੀਨ ਸਾਂਭ ਲਈ ਉਹੀ ਬੰਦਾ ਕਾਮਯਾਬ ਹੈ। ਜੇ ਵਿਕ ਗਈ ਫਿਰ ਗਾਹ ਨੂੰ ਯਾਦ ਨਹੀਂ ਰਹਿਣਾ ਜ਼ਮੀਨ ਤੇ।
ਹਾਂ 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 ਹੋਰ ਕਿਆ।
ਇਹਦਾ ਬਾਈ ਜਿਹਦੇ ਕੋਲ ਹੈਗੀ ਸਾਂਭ ਲਓ, ਜ਼ਮੀਨ ਨਾਲ ਇਹ ਹੈ।
ਹੂੰ
ਪ੍ਰਧਾਨ ਜਿਹੜਾ ਬੌਸ ਕੰਪਨੀ ਦਾ, ਬੋਸ਼ ਬੋਸ਼ ਕੰਪਨੀ ਦਾ ਪੰਪ ਹੁੰਦਾ ਬਾਈ ਇਹਨਾਂ ਨੂੰ, ਸਿਰੇ ਦੀ ਕੰਪਨੀ ਹੈ ਇਹ।
ਹਾਂ, ਚੀਜ਼ਾਂ ਉਹੋ ਜਿਹੀਆਂ ਲਓ ਵੀ ਨਿਆਣਿਆਂ ਨੂੰ ਸ਼ੌਂਕ ਪੈ ਜਾਵੇ। ਠੀਕ ਨਹੀਂ ਗੱਲ? ਹੁਣ ਮੁੰਡੇ ਨੇ ਚਲਾ ਲੈਣੇ ਜੀ ਟੀ ਨੇ ਇੱਕ ਦੋ ਵਾਰੀ ਚਲਾਇਆ, ਇਹਨੂੰ ਜਾਂ ਦੇਖਣਾ ਜਦੇ ਖੇਤ ਨੂੰ ਆ ਜਾਣਾ ਉਹ ਲੈ ਕੇ ਆ ਇਹਨੂੰ।
ਹਾਂ ਅੱਛਾ, ਹਾਂ ਇਹ ਇਹਨੂੰ ਜ਼ਿਆਦਾ ਚਲਾ ਲਿਆ, ਪਸੰਦ ਯਾਰ ਨਿਆਣੇ ਨੂੰ ਪਸੰਦ ਹੋਣੀ ਚਾਹੀਦੀ ਹੈ।
ਹਾਂ ਹਾਂ, ਹੌਲੀ ਹੌਲੀ ਆਪਣੀ ਖੇਤੀ ਕਰਨ ਲੱਗ ਜੂ। ਠੀਕ ਨਹੀਂ ਗੱਲ?
ਹੂੰ ਤਕਰੀਬਨ ਬਾਈ ਸਮਾਂ ਹੁਣ ਫੋਰ ਬਾਈ ਫੋਰ ਦਾ ਹੀ ਹੈ ਵੀ ਜਿਹੜਾ ਵੀ ਟਰੈਕਟਰ ਲੈਂਦਾ ਤਕਰੀਬਨ ਜ਼ਿਆਦਾ ਫੋਰ ਬਾਈ ਫੋਰ ਖੇਤੀ ਵਾਸਤੇ ਕਾਮਯਾਬ ਹੈ।
ਹੂੰ ਹਾਂ
ਟੂ ਵੀਲ ਤਾਂ ਆਏ ਆ ਵੀ ਚੱਲ ਲੱਖ ਰੁਪਏ ਦਾ ਫਰਕ ਹੈ, ਜੇ ਪੈਸੇ ਬੰਦੇ ਪੈ ਹੈਗੇ ਤਾਂ ਫੋਰੇ ਲਓ।
ਹਾਂ, ਆਪਣੇ ਫੋਰ ਬਾਈ ਫੋਰ ਹੈ ਬਾਈ। ਹੁਣ
ਹੂੰ ਟੂ ਦਾ ਤਾਂ ਵੀਰੇ ਆਏ ਆ ਵੀ ਕੋਈ ਫਾਇਦਾ ਨਹੀਂ ਹੈਗਾ, ਲੱਖ ਰੁਪਏ ਪੈਂਦਾ। ਟੂ ਦਾ ਤਾਂ ਆਏ ਆ ਚ ਗੇਅਰ ਹੈ, ਟੂ ਲਾਉਣਾ ਟੂ ਲਾ ਲਓ, ਫੋਰ ਲਾਉਣਾ ਫੋਰ ਲਾ ਲਓ, ਰੋਡ 'ਤੇ ਟੂ ਮਾ ਚਲਾਈ ਜਾਓ, ਕੋਈ ਚੱਕਰ ਨਹੀਂ।
ਹੁਣ ਜਾਣੀ ਲੱਖ, ਤਿੰਨ ਲੱਖ, ਚਾਰ ਲੱਖ ਨੂੰ ਕੋਈ ਐਡਾ ਟਰੈਕਟਰ ਆਉਂਦੇ ਹੈਗੇ ਆ।
ਹਾਂ
ਹੁਣ ਗਾਹਾਂ ਗਾਹਾਂ ਗੌਰਮੈਂਟ ਸਖਤਾਈ ਕਰੀ ਜਾਂਦੀ ਆ। ਹੁਣ ਸੁਪਰ ਸੀਡ ਪਾ ਲਾ, ਜੋ ਕੁਛ ਮਰਜ਼ੀ ਪਾ ਲਾ।
ਪਾਲ ਹਾਂ ਜੇ ਬੜੀ ਚੀਜ਼ ਹੈ
ਠੀਕ ਨੀ ਗੱਲ? ਇਹ ਬੜੀ ਚੀਜ਼ ਆ, ਕੰਮ ਫੇਰ ਉਹੀ ਕਿਰਾਏ ਵਾਲਾ ਰਹਿ ਜਾਣਾ ਤਾਂ।
ਇਹ 'ਚ। ਹੂੰ ਛੋਟਾ ਲੈ ਲਵੇ ਬਾਈ, ਜੇ ਕੋਈ ਕਹਿ ਦੇਵੇ ਵੀ ਕਣਕ ਜਿੱਕਣ ਅੱਗ ਉੱਗਣੀ ਦੀ ਲੱਗੀ ਬੜਾ ਸੰਦ ਪਾਉਣਾ, ਛੋਟੇ ਨੇ ਪੈਣਾ ਨਹੀਂ।
ਹੁਣ ਦੋ ਤਿੰਨ ਲੱਖ।
ਹੁਣ ਬੜੀ ਚੀਜ਼ ਮਗਰ ਆਏ ਵੀ ਪੈ ਜਾਣਾ, ਤਸੱਲੀ ਹੈ।
ਹਾਂ ਜੋ ਹਾਂ ਜੋ ਕੁਛ ਮਰਜ਼ੀ ਕਰ ਲਾ।
ਜੇ ਇਹੀ ਪ੍ਰਧਾਨ ਨੇ ਸੱਤ ਲੱਖ ਲਾਏ ਹੁੰਦੇ, ਛੋਟਾ ਲਿਆ ਹੁੰਦਾ, ਚੀਜ਼ ਪੈਣੀ ਨਹੀਂ ਦੀ, ਫੇਰ ਮੰਨ ਨੂੰ ਉਹੀ ਰਹਿਣਾ ਤਾਂ ਫੇਰ ਕਿਰਾਏ 'ਤੇ ਵਜਾਉਣੀ ਦੀ।
ਹੋਰ ਕਿਆ, ਕੰਮ ਫੇਰ ਕਿਰਾਏ ਵਾਲਾ ਹੋ ਜਾਣਾ ਤਾਂ। ਹੁਣ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਬਣਾ ਲਾਂਗੇ ਸੰਦ, ਇਹੀ ਕੋਈ ਬੜੀ ਗੱਲ ਨਹੀਂ ਹੈਗੀ।
ਬਣ ਜਾਣੇ, ਬਣ ਬਣ ਗਏ, ਬਣ ਗਏ।
ਠੀਕ ਨੀ ਗੱਲ? ਹੁਣ ਇੰਨੀਆਂ ਬਲੌਗਰਾਂ ਕੋਲ ਅਸੀਂ ਵੀਡੀਓ ਬਣਾਉਂਦੇ ਨੇ ਤੇ ਸੰਦ ਵੀ ਮਾੜੇ ਮੋਟੇ ਪਾਉਣਾ ਸਾਡਾ ਹੱਕ ਬਣਦਾ।
ਹਾਂ ਹਾਂ ਠੀਕ ਹੈ।
ਉਹਨੇ ਗੱਲ ਠੀਕ ਹੈ ਕਿ ਨਹੀਂ? ਲੱਖੇ ਹੀ ਰੁਪਈਆ ਵੱਟ ਕੇ ਦੇਤਾ ਬਾਈ। ਹੁਣ ਇਹਨਾਂ ਦੇ ਸੰਦ ਵੀ ਅਸੀਂ ਇਹਨਾਂ ਦੇ ਹੀ ਪਾਉਣੇ ਆ ਹੁਣ।
ਹੂੰ ਪਤਾ ਨਹੀਂ ਦੇਖ ਲੈ ਇਹਦੇ ਪਾਣੀ ਨਹੀਂ ਕਹਿੰਦੇ ਪੈਂਦਾ ਮੂਹਰੇ ਇਹਨਾਂ 'ਚ ਵੀ ਜਿੱਕਣਾ ਆਹ ਫਿਕਸ ਹੈ ਟਾਪੇ ਟੂਪੇ ਜੇ।
ਹਾਂ ਹੂੰ ਹਾਂ, ਅਮਨੇ ਹੁਣ ਤਾਂ ਬਾਈ ਜਿੱਥੇ ਲਿਬੜ ਜਾਂਦਾ ਉੱਥੇ ਹੀ ਸਾਫ਼ ਕਰਨੇ ਨੂੰ। ਅਮਨੇ ਕੋਰੇ ਲਾਉਣੀ ਆ ਬਾਈ ਆਹ।
ਹੂੰ ਘੁੰਮਣੇ ਵਾਲਾ।
ਹੂੰ ਹਾਂ, ਘੁੰਮਣੇ ਵਾਲਾ ਲਾਉਣਾ ਸਿਸਟਮ, ਇੱਕ ਜਾਲੀ ਇੱਕ ਘੁੰਮਣੇ ਵਾਲਾ।
ਅੱਛਾ
ਬੈਂਫਰ ਦਾ ਹਲੇ ਲੰਬੇ ਜਿਹੇ ਪ੍ਰੋਜੈਕਟ।
ਬਾਈ ਕਹਿੰਦਾ ਉਰੇ ਸਪਿਨਰ ਜਿਹਾ ਲਾਉਣਾ ਬਾਈ ਜਿਹੜਾ ਘੁੰਮਦਾ ਏ, ਲਵਾ ਲੈਣਾ ਸਪਿਨਰ ਹੈ।
ਹੂੰ ਹਾਂ, ਲਵਾ ਦੇਣਾ। ਹਾਂ, ਸਪਿਨਰ ਲਵਾ ਦੇਣਾ। ਇਹ ਤਾਂ ਜਦ ਮਰਜ਼ੀ ਕੱਲ ਨੂੰ, ਅੱਜ ਕੱਲ ਨੂੰ, ਪਰਸੋਂ, ਜਦ ਮਰਜ਼ੀ।
ਤੇ ਇੱਕ
ਇੱਕ ਜਾਲੀ।
ਇੱਕ ਜਾਲੀ, ਇਹ ਦੋ ਕੰਮ ਕਰਾ ਰਹੇ ਆ, ਸਲਾਂਸਰ ਨੂੰ ਜਾਲੀ ਪਿੱਛੇ ਸਪਿਨਰ, ਕੋਈ ਨਹੀਂ ਕਰਾ ਦਿੰਦੇ।
ਹਾਂ, ਠੀਕ ਨੀ ਗੱਲ? ਲੱਭ ਇੰਸਟਾਗ੍ਰਾਮ ਤੇ ਉੱਥੇ ਹੀ ਚੱਲ ਪੈਣਾ ਆਪਾਂ ਨੇ।
ਹੂੰ ਚੱਲੀਏ ਚੱਲ।
ਹਾਂ, ਹੋਰ ਕਿਆ।
ਹਾਂਜੀ ਪ੍ਰਧਾਨ, ਇੱਕ ਪਾਸੇ ਕੰਮ ਨਿਬੜ ਗਿਆ।
ਠੀਕ ਹੈ ਜੀ। ਹਾਂ, ਜੱਗਾ ਕਹਿੰਦਾ ਬੈਠੇ ਕਸਾਉ ਨਾ ਜਾਨ ਖਾਲੀ ਅੱਜ।
ਜੱਗ
ਮੈਂ ਕਿਹਾ ਚੱਲ ਚੱਲਦੇ ਬਾਈ।
ਜੱਗੇ ਦਾ ਬਾਈ ਛੋਟਾ ਟਰਾਲੇ ਨੂੰ ਬਿੱਡ ਲਾਉਣ ਤੇ ਰਹਿ ਗਿਆ ਤਾਂ ਬੜਾ ਲੱਗ ਗਿਆ। ਚਾਹੀਦਾ ਪ੍ਰਧਾਨ ਕਿ ਜ਼ਰੂਰੀ ਆ ਹੁਣ ਕੰਮ ਚਾਰ ਕੁ ਦਿਨ।
ਹਾਂ ਹਾਂ, ਹੋਰ ਕਿਆ, ਭਾਰਾ ਕੰਮ ਆ। ਮੈਂ ਕਿਹਾ ਚੱਲ ਆਇਆ ਉਹਨੇ
ਪ੍ਰਧਾਨ ਇਹ ਤਾਂ ਸੌਖਾ ਹੈ, ਜੇ ਜਾਲੀ ਵਾਲੇ ਦਾ ਔਖਾ ਹੈ ਕੰਮ।
ਪੂਰੀ ਵਾਲਿਆਂ ਨੇ ਬੱਖੀਆਂ ਤੋੜਤੀਆਂ ਉਦਣ।
ਜੱਗੇ ਵਾਲਾ ਬੜਾ ਜਿੱਕਣ ਲਾਇਆ ਹੈ,
ਹਾਂ, ਲੈ ਉਹ ਤਾਂ ਬਹੁਤ ਭਾਰਾ, ਉਹ ਪਰ ਉਹ ਟੋਟੇ ਆਉਂਦੇ ਹਨਾ, ਨਹੀਂ ਤਾਂ ਚੱਕੇ ਨਹੀਂ ਹੋਣਾ ਉਹਨੇ।
ਟੋਟੇ ਆ ਇੱਧਰ ਢੋਲਾਂ ਪਿੱਛੇ ਲੁੱਗੇ ਬਾਈ ਬੰਦੇ ਹਲੇ ਆਏ ਨਹੀਂ ਹੈਗੇ, ਫੜ ਲਏ ਢੋਲਾਂ ਨੇ। ਕੰਬਾਈਨ ਜਗ੍ਹਾ ਆਲੂ ਵੱਢਣੀ ਹੈ।
ਹੋਰ ਪਾਸੇ ਭਰਨਾ।
ਅੱਛਾ ਠੀਕ ਆ,
ਮਸ਼ੀਨ ਆ ਗਈ ਖੇਤ ਮਾ, ਮੈਂ ਲੇਟ ਹੋ ਗਿਆ।
ਫਿਰ ਚੱਲ
ਪੂਰੇ ਤੱਕ ਰੰਗਾ ਬਚਾ ਦੇ ਹੁਣ। ਸਵੇਰ ਦਾ ਪੇਪਰ ਦੇਣ ਗਿਆ ਬਤਾਈ ਬੈਠਦਾ ਤਾਂ ਸਵੇਰ ਦਾ ਦੱਸ ਦਿੰਦਾ।
ਉਹ ਇਹਨੂੰ ਫੋਨ ਕਰਿਆ ਮੈਂ।
ਹਾਂ,
ਨਾ, ਸਾਨੂੰ ਫੋਨ ਤਾਂ ਹੁਣੇ ਕਰਿਆ।
ਛੇ ਹਜ਼ਾਰ ਦਾ ਅਪ ਡਾਊਨ ਕਰ ਦੇਵੇ ਜੀ।
ਪਰ ਸੌਖਾ ਹੀ ਕੰਮ ਹੈ, ਜੇ ਜਾਲੀ ਵਾਲਾ ਬੈੱਡ ਹੁੰਦਾ ਫਿਰ ਤਸੱਲੀ ਹੋਣੀ ਸੀ।
ਹਾਂ, ਫਿਰ ਤਸੱਲੀ, ਹੁਣ ਤਸੱਲੀ ਧੁੱਪ ਨੇ ਕਰਾਈ ਵੀ ਹੈ। ਕਿਆ ਚਾਹ
ਜੱਗੇ ਇੱਕ ਸ਼ੈੱਡ ਦੂਆ ਪਾਓ ਜਿੱਥੇ ਬੈੱਡ ਬੁੱਡ ਖੋਲਣੇ ਲਾਉਣੇ ਉੱਚੇ ਚੱਕ ਕੇ।
ਉਹ ਕੰਮ ਆ ਜਾਂ ਮੈਂ ਛੱਡਦਾ ਬਦਲ ਥੋੜੇ ਵੀ ਘੱਟ ਪੈਂਦੀ ਹੈ
ਹਾਂ, ਘੱਟ ਪੈਂਦੀ।
ਛੱਡ ਜੱਗੇ।
ਹੂੰ, ਜਿੰਨੇ ਮਰਜ਼ੀ ਸ਼ੈੱਡ ਪਾ ਲਓ, ਘਟਦੇ ਹੀ ਰਹਿੰਦੇ ਆ ਪ੍ਰਧਾਨ।
ਹੂੰ, ਉੱਪਰ ਜੱਗੇ ਜੱਗੇ
ਹਾਂ,
ਬਹੁਤ ਜ਼ੋਰ ਲੱਗ ਗਿਆ ਜੱਗੇ, ਜਿਹਨੇ ਤੇਰੇ ਕੰਮ ਨੂੰ ਜ਼ੋਰ ਲਾਇਆ ਸੀ ਆਪਣੇ ਨੂੰ ਨਹੀਂ ਲਾਉਂਦੇ ਹੈਗੇ ਨਾ।
ਲਾਉਂਦੇ ਨਹੀਂ ਬਸ ਫੇਰ ਠੀਕ ਹੈ। ਪਤਾ ਨਹੀਂ ਕਿਉਂ ਹੈ ਵੀ ਇਹ ਡੀਜੇ ਲਾਏ ਪਏ ਨਟ ਕਸ ਹੋ ਗਏ ਨਹੀਂ, ਕਈ ਵਾਰ ਨਟ ਨਹੀਂ ਖੁੱਲਦੇ ਹੈਗੇ।
ਹਾਂ ਹਾਂ ਹਾਂ,
ਹੈ ਇਹ ਚੀਜ਼ ਦਾ ਹੀ ਫਾਇਦਾ
ਹਮਨੇ ਗਰਮੀ ਬਹੁਤ ਆ, ਚਾਲੀ ਟੈਂਪਰੇਚਰ ਹੋਊਗਾ ਜੀ
ਹੋਊਗਾ ਬਾਈ। ਆ ਦੇਖ ਲਓ ਹੱਥ ਲੈ, ਹੱਥ 'ਤੇ ਗਰਮੀ ਚ ਹੁੰਦੀ
ਬਹੁਤ, ਪਰ ਕੰਮ ਵੀ ਦਸ ਦਿਨ ਦਾ ਹੀ ਆ,
ਹੈ।
ਦਸ ਦਿਨ ਚ ਵਿਹਲੇ ਹੁਣ।
ਦਸ ਦਿਨ ਚ ਵਿਹਲੇ, ਵੱਡਾ ਕੀ ਕੰਮ ਹੈ।
ਹੂੰ,
ਚਾਬੀ ਖੋ ਗਈ ਇੱਧਰ, ਪਤਾ ਨਹੀਂ ਕਿਆ ਹੋ ਗਿਆ।
ਇਹ ਰੱਖਤੀਆਂ ਥੋੜੀਆਂ ਥੋੜੀਆਂ ਹੁਣ ਇੱਕ ਤਸਲਾ ਹੀ ਭਰਤਾ।
ਸਟਾਂਗ ਮਾ ਚਾਬੀ।
ਮੈਂ ਪ੍ਰਧਾਨ ਨੂੰ ਹਨੇਰੇ 'ਚ ਦੇਖਦਾ ਨਹੀਂ ਹੈਗਾ। ਆਹ ਦੇਖ ਲੈ ਹੁਣ ਇੱਕੀ ਨੰਬਰ
ਹਾਂ ਹਾਂ, ਮਿਲੀ ਨਾ ਇੱਕੀ ਨੰਬਰ। ਪ੍ਰਧਾਨ ਐਨਕਾਂ ਦੇ ਦੇ ਆਪਣੇ ਵਾਲੀਆਂ।
ਐ ਤਾਂ ਰੱਖ ਕੇ ਆਏ ਮੇਰੇ ਸੱਤਰ ਰੁਪਏ ਵਾਲੇ ਦਿੱਲੀ ਧਰਨੇ ਚੋਂ ਲੈ ਕੇ ਆਨੇ ਮੈਂ।
ਹਾਂ, ਸਸਤੀ ਹੈ।
ਹੂੰ,
ਕਿੰਨੇ ਵਾਲੀ ਚਾਹੀਦੀ ਆ?
ਅੱਛਾ, ਸੱਤ ਹਜ਼ਾਰ ਵਾਲੀ ਚਾਹੀਦੀ ਨੇ।
ਸੱਤ ਲੱਖ ਵਾਲੀ ਐਨਕ ਚਾਹੀਦੀ ਹੈ।
ਹੂੰ,
ਜਗਤਾਰ ਜੱਗਾ ਹੈ ਟਰਾਲੇ 'ਤੇ ਲਿਖਾਇਆ ਪਿਆ, ਮੈਂ ਤਾਂ ਅੱਜ ਪੜਿਆ ਏ।
ਹਾਂ ਹਾਂ
ਹਾਂ, ਅੰਕਲ ਨੇ ਸਲਾਹ ਦਿੱਤੀ ਹੈ ਵੀ ਆਪਣਾ ਇਹ ਤਸਲਾ ਚਾਬੀਆਂ ਨਾਲ ਭਰ ਲਿਆਓ, ਜਿਹੜੀ ਮਰਜ਼ੀ ਚੱਕੀ।
ਜਿਹੜੀ ਮਰਜ਼ੀ ਚੱਕੋ, ਜੇ ਫਲਾਣੀ ਨੰਬਰ ਲਈ ਇੱਥੇ ਪਾਈ ਜਿਹੜਾ ਹੈਗਾ ਨੰਬਰ ਦੇ।
ਗੱਲ ਤਾਂ ਠੀਕ ਹੈ ਪ੍ਰਧਾਨ ਜੀ, ਆਪਣਾ ਤਸਲਾ ਮੂਹਰੇ ਰੱਖਤਾ, ਚੱਕੀ ਜਾ ਆਪਣੇ ਜਿਹੜੇ ਚੱਕਣੀ ਹੈ।
ਹਾਂ
ਆ ਲੈ ਲੱਜਣੀਆਂ ਕਿੱਥੇ ਨੇ ਜਾਂ ਪਤਾ ਨਹੀਂ ਸਾਲੇ ਕਿੱਥੇ ਕਿੱਥੇ ਰੱਖਿਆ।
ਹਾਂ, ਉਹ ਪ੍ਰਧਾਨ
ਲੈ ਫੜ ਲੈ,
ਦੱਸ ਕਿਹੜੀ ਚਾਹੀਦੀ ਹੈ?
ਅਜੇ ਹੋਰ ਵਾਲੇ ਤੇ ਇਕੱਠੀਆਂ ਕਰਦੇ ਜਿਹੜੇ ਚਾਰਾਂ ਟਰੈਕਟਰਾਂ ਜੁਦੀਆਂ ਪਈਆਂ।
ਹੂੰ, ਫੇਰ ਟੋਕਰੇ 'ਚ ਪਾਉਣੀ ਆ ਅੰਕਲ ਹੈ।
ਹਾਂ,
ਪ੍ਰਧਾਨ ਕੋਈ ਬੜਾ ਟੋਕਰਾ ਤੇਰੇ ਪਿਆ ਹੋਣਾ ਪ੍ਰੋਗਰਾਮ ਦਾ ਬਚਿਆ, ਪਰ ਟੋਕਰਾ ਦੇ ਜਾ।
ਲੈ ਦੇ ਜੂੰਗਾ।
ਹਾਂ, ਚਾਬੀਆਂ ਪਾਉਣ ਨੂੰ ਲੋਟ ਹੋਊਗਾ। ਲੈ
ਉਹ ਲੈ ਚਾਬੀ ਚੱਕ ਲਿਆ।
ਚੱਕ ਲੈ, ਕਿਹੜੀ ਕਹਿੰਦਾ ਹੁਣ।
ਲਿਆਓ, ਆਜੋ ਭਾਈ। ਲੈ,
ਉਹ ਇਹਦਾ ਤਾਂ ਬਹੁਤ ਸੌਖਾ, ਉਦੋਂ ਦੇਖ ਲਾ ਉਹਦਾ ਕਿੰਨੇ ਛੇ ਛੇ ਟੋਟੇ ਲੱਗੇ ਆ।
ਉਹ ਤਾਂ ਬੱਸ ਕਰਾਉਂਦਾ ਵਿੱਚ ਜਾਵਾਂ।
ਚੱਲ ਪੁੱਤ।